ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਇੱਕ ਬਹੁਤ ਬੱਚੇ ਦੀ ਡਿਮਾਂਡ ਤੇ ਇੱਕ ਵੀਡੀਓ ਲੈ ਕੇ ਆਇਆ ਗਾ, ਕਿਉਂਕਿ ਬਹੁਤ ਸਾਰੇ ਬੱਚੇ ਜਿਵੇਂ ਜਿਵੇਂ ਪੇਪਰ ਨੇੜੇ ਆ ਰਿਹਾ ਰਾਜੇ, ਉਵੇਂ ਉਵੇਂ ਬੱਚੇ ਕਨਫਿਊਜ਼ ਹੋ ਰਹੇ ਨੇ। ਬੱਚਿਆਂ ਦਾ ਕਿਸੇ ਨੂੰ ਐਂ ਲੱਗਦਾ ਕਿ ਯਾਰ ਆਪਣੇ ਤਾਂ ਜਮਾਂ ਵੀ ਤਿਆਰੀ ਹੈ ਨਹੀਂ। ਕਈ ਬੱਚਿਆਂ ਨੂੰ ਇਹ ਲੱਗਦਾ ਕਿ ਕੀ ਇੰਨੇ ਸਮੇਂ ਵਿੱਚ ਤਿਆਰੀ ਕਰਕੇ ਕਰਾਂਗੇ ਵੀ ਕੀ, ਠੀਕ ਹੈ ਜੀ। ਤਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਰਾਜੇ ਬੱਚੇ ਦੁਚਿੱਤੇ ਦੇ ਵਿੱਚ ਪਏ ਪਏ ਆ, ਤਾਂ ਉਹੀ ਡਾਊਟ ਨੂੰ ਤੁਹਾਡਾ ਮੈਂ ਕਲੀਅਰ ਕਰਨ ਵਾਸਤੇ ਵੀਡੀਓ ਲੈ ਕੇ ਆਇਆ ਗਾ। ਤੁਹਾਨੂੰ ਪਤਾ ਕਿ ਸਭ ਤੋਂ ਜ਼ਿਆਦਾ ਰਾਜੇ ਪੰਜਾਬ ਪੁਲਿਸ ਵਿੱਚ ਸਿਲੈਕਸ਼ਨ ਆਪਾਂ ਕਰਵਾਈਆਂ ਤੇ ਕਾਫੀ ਜ਼ਿਆਦਾ ਚੈਨਲ ਪੁਰਾਣਾ ਆਪਣਾ, ਜਿਹੜਾ ਸਿਰਫ ਪੰਜਾਬ ਪੁਲਿਸ ਤੇ ਫਾਇਰਮੈਨ ਜਾਂ ਗਰੁੱਪ ਡੀ ਤੇ ਸੀ ਦੀਆਂ ਭਰਤੀਆਂ ਨਾਲ ਹੀ ਜੁੜਿਆ ਹੋਇਆ ਹੈਗਾ, ਠੀਕ ਹੈ ਜੀ। ਤਾਂ ਅੱਜ ਜਿਹੜੀ ਰਾਜੇ ਮੈਂ ਤੁਹਾਨੂੰ ਦੱਸ ਰਿਹਾ ਕਿ ਅੱਜ ਤੁਹਾਡੇ ਪੇਪਰ ਦੇ ਵਿੱਚ ਜੇ ਤੁਸੀਂ ਮੰਨ ਕੇ ਚੱਲੋ ਤਾਂ ਘੱਟੋ ਘੱਟ ਤੁਹਾਡੇ ਪੇਪਰ ਦੇ ਵਿੱਚ ਅੱਜ 30 ਦਿਨ ਰਹਿ ਚੁੱਕੇ ਆ, ਠੀਕ ਹੈ। ਇਸ ਤੋਂ ਬਾਅਦ ਪਹਿਲੇ ਹਫਤੇ ਦੇ ਐਂਡ ਦੇ ਵਿੱਚ ਸ਼ੁਰੂ ਹੁੰਦਾ, ਦੂਜੇ ਹਫਤੇ ਦੇ ਵਿੱਚ ਸ਼ੁਰੂ ਹੁੰਦਾ, ਉਹ ਤੁਹਾਨੂੰ ਬੋਨਸ ਮਿਲ ਜਾਣਗੇ ਉਨੇ ਕੁ ਦਿਨਾਂ ਦੇ। ਬਾਕੀ ਤੁਹਾਨੂੰ ਪਤਾ ਕਿ ਪੇਪਰ ਘੱਟੋ ਘੱਟ 1.5 ਤੋਂ 2 ਮਹੀਨੇ ਚੱਲਦਾ ਹੁੰਦਾ ਤੁਹਾਡਾ ਇਹ, ਕਿਉਂਕਿ ਵਿੱਚ ਹੋਰ ਪੇਪਰ ਵੀ ਆ ਜਾਂਦੇ ਆ ਜਾਂ ਤੁਹਾਡਾ ਵਿੱਚ ਗੈਪ ਵੀ ਪੈ ਜਾਂਦਾ ਗਾ, ਠੀਕ ਹੈ ਜੀ। ਤੇ ਕਿਉਂਕਿ ਬੱਚੇ ਰਾਜੇ ਪੰਜਾਬ ਪੁਲਿਸ ਦੇ ਪੇਪਰ ਵਿੱਚ ਸਭ ਤੋਂ ਜ਼ਿਆਦਾ ਹੁੰਦੇ ਆ ਭਰਨ ਵਾਲੇ, ਠੀਕ ਹੈ। ਤੇ ਇੱਕ ਰਾਜੇ ਤੁਹਾਡੇ ਵਾਸਤੇ ਪੰਜਾਬ ਪੁਲਿਸ ਦੀ ਨਵੀਂ ਬਹੁਤ ਵੱਡੀ ਭਰਤੀ ਆ ਰਹੀ ਹੈਗੀ, ਹੋ ਸਕਦਾ ਇਸੇ ਸਾਲ ਦੇ ਮਤਲਬ 7ਵੇਂ ਮਹੀਨੇ ਦੇ ਵਿੱਚ, 6ਵੇਂ ਮਹੀਨੇ ਦੇ ਵਿੱਚ ਉਹ ਭਰਤੀ ਆ ਜੇ। ਉਹਦੇ ਬਾਰੇ ਤੁਹਾਨੂੰ ਮੈਂ ਅਲੱਗ ਤੋਂ ਦੱਸ ਦੂੰਗਾ। ਹੁਣ ਜਿਹੜਾ ਆਪਣਾ ਮੇਨ ਮੁੱਦਾ ਰਾਜੇ ਉਹ ਹੈਗਾ 30 ਡੇ ਦਾ ਟਾਈਮ ਟੇਬਲ ਬਣਾ ਕੇ ਕਿਵੇਂ ਸਟੱਡੀ ਕਰਨੀ ਹੈ। ਸਭ ਤੋਂ ਪਹਿਲਾਂ ਬੱਚਿਆਂ ਨੇ ਜਿਹੜੇ ਚੀਜ਼ ਨੂੰ ਲੈ ਕੇ ਕੁਐਸਚਨ, ਉਹਨਾਂ ਬਾਰੇ ਗੱਲ ਕਰ ਲੈਂਦੇ ਹਾਂ ਕਿ 30 ਦਿਨਾਂ ਦੇ ਵਿੱਚ ਅਸੀਂ ਪੰਜਾਬ ਪੁਲਿਸ ਦਾ ਪੇਪਰ ਪਾਸ ਕਰ ਸਕਦੇ ਹਾਂ। ਸਭ ਤੋਂ ਵੱਧ ਜਿਹੜਾ ਬੱਚਿਆਂ ਦਾ ਪ੍ਰਸ਼ਨ ਮੈਨੂੰ ਇਹ ਪੁੱਛਿਆ ਜਾਂਦਾ ਹੈਗਾ। ਦੇਖੋ ਸੋਹਣਿਓ, ਇਹਦੇ ਵਿੱਚ ਦੋ ਚੀਜ਼ਾਂ ਹੈਗੀਆਂ। ਆਪਾਂ 30 ਦਿਨਾਂ ਦੇ ਵਿੱਚ ਜਿਹੜਾ ਸਿਲੇਬਸ ਵੀ ਕਰਾਂਗੇ ਤਾਂ ਉਹਦਾ ਇੱਕ ਟਾਰਗੇਟ ਰੱਖ ਲਓ ਕਿ ਹਾਂਜੀ ਆਪਾਂ ਇੰਨਾ ਸਿਲੇਬਸ ਇਹ ਕਰਨਾ, ਇੰਨਾ ਸਿਲੇਬਸ ਇਹ ਕਰਨਾ, ਇੰਨਾ ਸਿਲੇਬਸ ਇਹ ਕਰਨਾ। ਟਾਰਗੇਟ ਰੱਖ ਲਓ ਕਿ ਸਿਲੇਬਸ ਤੁਸੀਂ ਉਨਾ ਕੁ ਕਰਨਾ ਰਾਜੇ ਜਿੰਨੇ ਤੁਸੀਂ ਚੰਗੀ ਤਰ੍ਹਾਂ ਰਿਵੀਜ਼ਨ ਕਰ ਸਕੋ, ਜਿੰਨੇ ਨੂੰ ਪੜ੍ਹ ਸਕੋ। ਇਹ ਨਹੀਂ ਹੈਗਾ ਕਿ ਤੁਸੀਂ ਹੱਥ ਬਾਹਲੇ ਵੱਡੇ ਕੰਮ ਨੂੰ ਪਾ ਲਓ ਤੇ ਰਿਵੀਜ਼ਨ ਤੁਹਾਡੇ ਤੋਂ ਉਹਦੀ 10% ਵੀ ਨਾ ਹੋਵੇ ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ। ਸਿਲੇਬਸ ਭਾਵੇਂ ਤੁਸੀਂ 30% ਪੜ੍ਹ ਲਓ, ਪੰਜਾਬ ਪੁਲਿਸ ਦਾ ਜਿਵੇਂ ਸਾਰਾ ਸਿਲੇਬਸ ਹੈਗਾ ਉਹਦਾ ਤੁਸੀਂ 30 ਜਾਂ 40% ਪੜ੍ਹ ਲਓ, ਪਰ ਉਹਦੀ ਰਿਵੀਜ਼ਨ ਚੰਗੀ ਤਰ੍ਹਾਂ ਕਰ ਲਓ। ਇਹ ਮੇਨ ਮੋਟਿਵ ਹੁੰਦਾ ਗਾ ਆਪਣਾ ਜਦੋਂ ਵੀ ਆਪਾਂ ਕਿਸੇ ਪੇਪਰ ਦੀ ਤਿਆਰੀ ਕਰਦੇ ਹਾਂ। ਕੰਸੈਪਟ ਕਲੀਅਰ ਕਰੋ, ਠੀਕ ਹੈ। ਕੰਸੈਪਟ ਕਲੀਅਰ ਹੋ ਗਿਆ, MCQ ਆਪਣੇ ਆਪ ਹੀ ਕਲੀਅਰ ਹੋਈ ਜਾਣਗੇ, ਠੀਕ ਹੈ। ਜੇ ਕੰਸੈਪਟ ਨਹੀਂ ਕਲੀਅਰ ਹੈਗਾ ਤਾਂ ਕੋਈ ਫਾਇਦਾ ਨਹੀਂ ਹੈਗਾ। ਪੇਪਰ ਪਾਸ ਕਰਨ ਦੇ ਲਈ ਘੱਟੋ ਘੱਟ ਕਿੰਨੇ ਘੰਟੇ ਪੜ੍ਹਨਾ ਪਵੇਗਾ? ਹੁਣ ਬਹੁਤ ਬੱਚੇ ਕਹਿਣਗੇ ਜੀ ਅਸੀਂ ਤਾਂ 3 ਘੰਟੇ ਪੜ੍ਹ ਸਕਦੇ ਹਾਂ, 5 ਘੰਟੇ ਪੜ੍ਹ ਸਕਦੇ ਹਾਂ। ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਰਾਜੇ, ਜੇ ਤੁਸੀਂ ਦਿਨ ਦੇ ਵਿੱਚ 10 ਤੋਂ 12 ਘੰਟੇ ਕੱਢ ਰਹੇ ਹੋ ਘੱਟੋ ਘੱਟ, ਕਿਉਂਕਿ ਇੱਕ ਮਹੀਨਾ ਰਹਿ ਗਿਆ, ਠੀਕ ਹੈ। ਦੇਖੋ, ਜੇ ਆਪਾਂ ਨੋਰਮਲ ਸਟੱਡੀ ਕਰਦੇ ਹਾਂ, ਤੁਸੀਂ ਆਪ ਮੰਨ ਕੇ ਚੱਲੋ ਆਪਾਂ ਨੋਰਮਲ ਸਟੱਡੀ ਕਰਦੇ ਹਾਂ ਤਾਂ ਬੱਚੇ ਵੱਧ ਤੋਂ ਵੱਧ 4 ਤੋਂ 5 ਘੰਟੇ ਪੜ੍ਹਦੇ ਆ। 5 ਘੰਟੇ ਮੰਨ ਲਓ, ਜੇ ਆਪਾਂ ਨੋਰਮਲ ਸਟੱਡੀ ਦੇ ਵਿੱਚ 5 ਘੰਟੇ ਪੜ੍ਹਦੇ ਹਾਂ ਤਾਂ ਇਹ ਸਮਝ ਲਓ ਕਿ ਇੱਕ ਮਹੀਨੇ ਦੇ ਵਿੱਚ ਆਪਾਂ 5 ਘੰਟੇ ਪੜ੍ਹ ਰਹੇ ਹਾਂ, ਠੀਕ ਹੈ। ਜੇਕਰ ਆਪਾਂ ਦਿਨ ਦੇ ਵਿੱਚ 10 ਘੰਟੇ ਕਰ ਦਈਏ ਤਾਂ ਸਮਝ ਲਓ ਕਿ ਆਪਣੇ ਕੋਲੇ ਆਪਾਂ 2 ਮਹੀਨਿਆਂ ਦੇ ਬਰਾਬਰ ਜਾ ਰਹੇ ਹਾਂ। ਆਪਣੇ ਕੋਲੇ ਇੱਕ ਮਹੀਨੇ ਦੇ ਸਮੇਂ ਨੂੰ ਆਪਾਂ 2 ਮਹੀਨਿਆਂ ਦੇ ਵਿੱਚ ਕਨਵਰਟ ਕਰ ਸਕਦੇ ਹਾਂ। ਤੁਸੀਂ ਮੇਰੀ ਗੱਲ ਸਮਝ ਗਏ?
ਜਿੱਥੇ ਆਪਾਂ ਡੇਲੀ ਜਦੋਂ ਆਪਣਾ ਪੇਪਰ ਆਪਾਂ ਨੂੰ ਨਹੀਂ ਪਤਾ ਸੀ ਕਿ ਆਪਣਾ ਪੇਪਰ ਮਹੀਨੇ ਤੱਕ ਹੋਣਾ, ਉਦੋਂ ਆਪਾਂ ਦਿਨ 'ਚ 5 ਤੋਂ 6 ਘੰਟੇ ਪੜ੍ਹਦੇ ਹੁੰਦੇ ਸੀ ਆਰਾਮ ਨਾਲ, ਠੀਕ ਹੈ। ਅਤੇ ਹੁਣ ਜੇਕਰ ਆਪਾਂ ਨੂੰ ਇਹ ਲੱਗਦਾ ਕਿ ਆਪਣੇ ਕੋਲ ਇੱਕ ਮਹੀਨਾ ਗਾ, ਆਪਾਂ ਇੱਕ ਮਹੀਨੇ ਨੂੰ 2 ਮਹੀਨਿਆਂ ਦੇ ਵਿੱਚ ਬਦਲਣਾ, ਤਾਂ ਤੁਸੀਂ ਆਪਦੀ ਟਾਈਮਿੰਗ ਜਿਹੜੀ ਸਿਟਿੰਗ ਹੈਗੀ ਉਹ ਵਧਾ ਦਿਓ, ਠੀਕ ਹੈ। ਇਹਦੇ ਵਿੱਚ ਤੁਸੀਂ 5 ਤੋਂ 6 ਘੰਟੇ, 7 ਘੰਟੇ, 8 ਘੰਟੇ ਜਿੰਨਾ ਤੁਸੀਂ ਸਿਲੇਬਸ ਕਨਸੈਪਟ ਪੜ੍ਹੋ, ਤਿਆਰ ਕਰੋ ਉਹਨੂੰ, ਠੀਕ ਹੈ, ਅਤੇ ਬਾਅਦ ਵਿੱਚ ਉਹਦੀ ਰਿਵੀਜ਼ਨ ਕਰੋ। ਸਿਲੇਬਸ ਇਕੱਲਾ ਪੜ੍ਹਨਾ ਹੀ ਨਹੀਂ, ਨਾਲ ਦੀ ਨਾਲ ਆਪਾਂ ਰਿਵੀਜ਼ਨ ਵੀ ਕਰਨੀ। ਦਿਨ ਦੇ ਵਿੱਚ ਤੁਸੀਂ ਜਿੰਨਾ ਸਿਲੇਬਸ ਕਰ ਲਿਆ, ਸਮਝ ਲਓ ਕਿ ਤੁਸੀਂ 5 ਵਜੇ ਤੱਕ ਤੜਕੇ ਸੁਬਾਹ 6 ਵਜੇ ਉੱਠ ਖੜ੍ਹਿਆ ਕਰੋ, ਠੀਕ ਹੈ, 5 ਵਜੇ ਉੱਠ ਖੜ੍ਹਿਆ ਕਰੋ, ਠੀਕ ਹੈ। ਜੇ ਤੁਸੀਂ 5 ਵਜੇ ਉੱਠਦੇ ਹੋ ਤਾਂ ਜਿਹੜੇ ਹਿਸਾਬ 'ਤੇ ਮੈਂ ਤੁਹਾਨੂੰ ਆਹ ਡੇਲੀ ਕੰਮ ਦਿੰਦਾ, ਤੁਹਾਨੂੰ ਉਹ ਵੀ ਦੇਖ ਲਓ। ਡੇਲੀ ਬੱਚਿਆਂ ਨੂੰ ਰਾਜੇ ਮੈਂ ਆਪਦੇ ਵੱਲੋਂ ਕੰਮ ਦਿੰਦਾ ਹੁੰਦਾ ਗਾ। ਜਿਵੇਂ ਅੱਜ ਦਾ 1 ਅਪ੍ਰੈਲ ਤੋਂ ਉਹਨਾਂ ਦਾ ਕੰਮ ਆ ਕਿ ਕਰੰਟ ਅਫੇਅਰ ਕਰਨੇ ਆ 1 ਤੋਂ ਲੈ ਕੇ 15 ਫਰਵਰੀ ਤੱਕ ਦੇ, ਭਾਵੇਂ 3 ਘੰਟੇ 'ਚ ਕਰੋ, ਭਾਵੇਂ 2 ਘੰਟੇ 'ਚ ਕਰੋ, ਮੇਰੀ ਜ਼ਿੰਮੇਵਾਰੀ ਨਹੀਂ ਹੈਗੀ। ਮੈਥ ਦੀ ਸਿੰਪਲੀਫਿਕੇਸ਼ਨ ਆ ਕੰਪਲੀਟ ਕਰਨੀ ਹੈ ਬਿਲਕੁਲ। ਪੜ੍ਹਨਾ ਕਿਵੇਂ ਰਾਜੇ? ਦੇਖੋ ਸਿੰਪਲੀਫਿਕੇਸ਼ਨ ਕਰਨੀ ਕਿਵੇਂ ਤੁਸੀਂ, ਮਤਲਬ ਸਿੰਪਲੀਫਿਕੇਸ਼ਨ ਤੁਹਾਨੂੰ ਮੈਂ 80 ਸਵਾਲ ਹੋ ਗਏ ਮੇਰੀ ਇਕਾਈ ਦੇ ਵਿੱਚ ਇੱਕ 'ਚ। 80 ਦੇ ਵਿੱਚੋਂ ਰਾਜੇ ਤੁਸੀਂ ਉਹ 80 ਦੇ ਵਿੱਚੋਂ ਤੁਸੀਂ ਇਹ ਨਹੀਂ ਹੈਗਾ ਕਿ 80 ਦੇ 80 ਹੀ ਸਵਾਲ ਕੱਢ ਕੇ ਵੇਖਣੇ ਆ, ਠੀਕ ਹੈ। 80 ਦੇ ਵਿੱਚੋਂ ਤੁਹਾਨੂੰ ਪਤਾ ਹੈਗਾ, ਜੇਕਰ ਤੁਹਾਨੂੰ ਲੱਗਦਾ ਕਿ ਬਈ ਪਹਿਲਾ ਪ੍ਰਸ਼ਨ ਸਾਨੂੰ ਆਉਂਦਾ, ਛੱਡ ਦਿਓ, ਦੂਜਾ ਆਉਂਦਾ ਨਹੀਂ ਕਰ ਲਓ, ਤੀਜਾ ਆਉਂਦਾ, ਚੌਥਾ ਆਉਂਦਾ, ਪੰਜਵਾਂ ਆਉਂਦਾ ਛੱਡ ਦਿਓ, ਛੇਵਾਂ ਨਹੀਂ ਆਉਂਦਾ ਕਰ ਲਓ। ਇਸ ਤਰ੍ਹਾਂ ਤੁਸੀਂ ਪੜ੍ਹਨਾ ਰਾਜੇ, ਫਿਰ ਤੁਹਾਡਾ ਜਾ ਕੇ ਸਿਲੇਬਸ ਕੰਪਲੀਟ ਹੋਊਗਾ। ਜੇ ਤੁਸੀਂ ਕਹੋਗੇ 80 80 ਦੇ 80 ਕੱਢ ਕੇ ਦੇਖ ਲਈਏ ਰਾਜੇ, ਉਹ ਨਹੀਂ ਹੋ ਸਕਦੇ, ਕਿਉਂਕਿ ਆਪਾਂ ਨੂੰ ਕਨਸੈਪਟ ਤੱਕ ਮਤਲਬ ਹੁੰਦਾ। ਕਨਸੈਪਟ ਤੁਹਾਡਾ ਹਮੇਸ਼ਾ ਉੱਥੇ ਜਾ ਕੇ ਕਲੀਅਰ ਹੋਊਗਾ ਜਿਹੜਾ ਸਵਾਲ ਤੁਹਾਨੂੰ ਆਉਂਦਾ ਨਹੀਂ ਹੈਗਾ। ਜਿਹੜਾ ਸਵਾਲ ਤੁਹਾਨੂੰ ਆਉਂਦਾ ਨਹੀਂ, ਉਹ 'ਤੇ ਤੁਸੀਂ ਜ਼ੋਰ ਜ਼ਿਆਦਾ ਲਾਓਗੇ, ਉਹਦਾ ਕਨਸੈਪਟ ਉੱਥੋਂ ਤੁਸੀਂ ਕਨਸੈਪਟ ਸਮਝਣਾ। ਸੇਮ ਟੂ ਸੇਮ ਡਾਇਰੈਕਸ਼ਨ ਦੇ ਵਿੱਚ ਹੈਗਾ, ਸੇਮ ਟੂ ਸੇਮ ਡਾਇਰੈਕਸ਼ਨ ਦੇ ਵਿੱਚ ਹੈ। ਦੋ ਸਵਾਲ ਡਾਇਰੈਕਸ਼ਨ ਸਭ ਤੋਂ ਸੌਖਾ ਚੈਪਟਰ ਹੈ। ਮੈਂ ਜਿਹੜੇ ਹਿਸਾਬ 'ਤੇ ਤੁਹਾਨੂੰ ਕਰਵਾਇਆ ਹੋਇਆ, ਜੇਕਰ ਤੁਸੀਂ ਮੇਰੀ ਪਹਿਲੀ ਵੀਡੀਓ ਦੇ ਵਿੱਚ 10 ਮਿੰਟ ਵੀ ਪਹਿਲਾਂ ਤੁਸੀਂ ਪੜ੍ਹ ਲਈ ਵੀਡੀਓ, 10 ਮਿੰਟ ਦਾ ਪਹਿਲਾਂ ਮੇਰਾ ਤੁਸੀਂ ਸਮਝ ਲਿਆ ਇਨਫੋ, ਤਾਂ ਆਰਾਮ ਨਾਲ ਕਲੀਅਰ ਹੋ ਜਾਊਗਾ। ਪੰਜਾਬ ਜੀਕੇ ਦੇ ਜਿਹੜੇ ਤੁਹਾਨੂੰ ਮੈਂ ਵੀਡੀਓ ਦਿੱਤੀਆਂ ਹੋਈਆਂ ਗੀਆਂ, ਠੀਕ ਹੈ ਜੀ, ਫਸਟ 5 ਵੀਡੀਓ ਜਿਹੜੀਆਂ ਉਹਨਾਂ ਨੂੰ ਕਨਸੈਪਟ ਵਿਦ MCQ ਉਹਨਾਂ ਰਿਵੀਜ਼ਨ ਕਰ ਲਿਓ, ਠੀਕ ਹੈ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਪੋਲਿਟੀ ਚੱਕ ਲਓ, ਥਿਊਰੀ ਹੋ ਗਈ ਹੈ ਨਾ, ਪੋਲਿਟੀ ਥਿਊਰੀ ਹੈ, ਉਹਦੇ ਵਿੱਚ ਤੁਸੀਂ ਪਹਿਲੀ ਵੀਡੀਓ ਕਰਨੀ ਹੈ ਚੰਗੀ ਤਰ੍ਹਾਂ, ਠੀਕ ਹੈ। ਤਾਂ ਇਹ ਇੰਨਾ ਕੁ ਸਿਲੇਬਸ ਹੈਗਾ ਜਿਹਦਾ ਰਾਤ ਨੂੰ ਤੁਸੀਂ ਇੱਕ ਵਾਰੀ ਸੌਣ ਤੋਂ ਪਹਿਲਾਂ ਰਿਵੀਜ਼ਨ ਜ਼ਰੂਰ ਕਰ ਲਿਓ। ਪੰਜਾਬੀ ਦੇ ਕੰਪਿਊਟਰ, ਉਹ ਤੁਹਾਨੂੰ ਮੈਂ ਮੇਨ ਮੇਨ PDF ਦਿੱਤੇ ਹੋਏ, ਉਹਦੇ ਅਕੋਰਡਿੰਗ ਹੀ ਸਟੱਡੀ ਕਰ ਲਿਓ, ਹੈ ਨਾ। ਤਾਂ ਹੁਣ ਦਾ ਜੀ ਮੇਨ ਮਕਸਦ ਜਿਹੜਾ ਤੁਹਾਨੂੰ ਦੱਸ ਰਿਹਾ ਉਹ ਮੇਰਾ ਇਹੀ ਹੈ ਵਾਰੀ ਵਾਰੀ ਸਮਝਾਉਣ ਦਾ ਕਿ ਜਿੰਨਾ ਸਿਲੇਬਸ ਕਰੋਗੇ, ਆਪਦੀ ਇੱਕ ਨੋਟਬੁੱਕ ਲਾ ਲਓ ਅਲੱਗ ਤੋਂ, ਠੀਕ ਹੈ ਜੀ, ਨੋਟਬੁੱਕ ਲਾ ਲਓ, ਉਹਦੇ 'ਤੇ ਲਿਖੀ ਚੱਲੋ ਕਿ ਅੱਜ ਤੁਸੀਂ 1 ਅਪ੍ਰੈਲ ਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਪੜ੍ਹੀਆਂ ਗੀਆਂ, 2 ਅਪ੍ਰੈਲ ਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਪੜ੍ਹਨੀਆਂ, 3 ਅਪ੍ਰੈਲ ਨੂੰ। ਜਿੱਦੇ ਤੁਸੀਂ ਇਹ ਸਾਰੀਆਂ ਚੀਜ਼ਾਂ ਪੜ੍ਹ ਲਈਆਂ ਤਾਂ ਹਫ਼ਤੇ ਬਾਅਦ 7ਵੇਂ ਦਿਨ ਤੁਹਾਡਾ ਮੈਂ ਸਾਰਿਆਂ ਨੂੰ ਸਾਰੇ ਤੁਸੀਂ ਇੱਕ ਦਿਨ ਰਿਵੀਜ਼ਨ ਕਰਨੀ, ਤੁਸੀਂ ਕੋਈ ਨਵਾਂ ਸਿਲੇਬਸ ਨਹੀਂ ਪੜ੍ਹਨਾ, ਉਹਦੇ ਤੁਸੀਂ ਇਹਦੀ ਸਾਰੀ ਰਿਵੀਜ਼ਨ ਕਰਨੀ ਹੈ। ਸਟ੍ਰੈਟਜੀ ਬਣਾ ਕੇ ਚੱਲੋਗੇ, ਪਲਾਨ ਬਣਾ ਕੇ ਚੱਲੋਗੇ, ਸਿਟਿੰਗ ਦਿਓਗੇ ਵੱਧ ਤੋਂ ਵੱਧ, ਪੇਪਰ ਪਾਸ ਕਰਨਾ ਕੋਈ ਔਖਾ ਨਹੀਂ ਹੈਗਾ। ਕਨਸੈਪਟ ਨੂੰ ਸਮਝੋ, ਜਿਵੇਂ ਕਿ ਤੁਹਾਡੀ ਪਰਸੈਂਟੇਜ ਹੈ ਉਹਦਾ ਕਨਸੈਪਟ ਸਮਝ ਲਓ, ਜੇ ਤੁਹਾਨੂੰ ਕਨਸੈਪਟ ਜਿਵੇਂ ਦੱਸਿਆ ਹੋਇਆ ਹੈਗਾ, ਆਪਣੇ ਆਪ ਹੀ ਸਾਰਾ ਪਾਸ ਹੋ ਜਾਓਗੇ ਤੁਸੀਂ ਉਹ ਇਕਾਈ ਦੇ ਵਿੱਚੋਂ।
ਠੀਕ ਹੈ। ਤਾਂ ਇਸ ਤਰ੍ਹਾਂ ਹਜੇ ਕਰਨਾ ਗਾ, ਪੇਪਰ ਇਕੱਲਾ ਤੁਹਾਡੇ ਵਾਸਤੇ ਨਹੀਂ ਜਲਦੀ ਆਇਆ, ਸਾਰੇ ਬੱਚਿਆਂ ਵਾਸਤੇ ਜਲਦੀ ਆਇਆ ਹੈਗਾ। ਇੱਕ ਦੂਸਰਾ ਚੱਕਰ ਇਹ ਪੈਂਦਾ ਹੈਗਾ ਬੱਚਿਆਂ ਨੂੰ, ਬਹੁਤ ਬੱਚਿਆਂ ਦੀ ਇਹ ਪ੍ਰੋਬਲਮ ਆ ਰਹੀ ਹੈ ਕਿ ਸਰ ਸਾਡਾ ਖੇਤੀਬਾੜੀ ਵਾਲਾ ਕੰਮ ਹੈ, ਹੁਣ ਮੂਹਰੇ ਕਣਕ ਆ ਜਾਣੀਆਂ, ਠੀਕ ਹੈ, ਅਸੀਂ ਕੀ ਕਰੀਏ? ਤਾਂ ਰਾਜੇ ਐਡਜਸਟਮੈਂਟ ਤੁਹਾਨੂੰ ਆਪਦੇ ਅਕੋਰਡਿੰਗ ਕਰਨੀ ਹੀ ਪਊਗੀ, ਠੀਕ ਹੈ। ਅਤੇ ਐਤਕੀ ਪੇਪਰ ਇਹਨੇ ਬਹੁਤ ਜਲਦੀ ਲੈ ਲਿਆ, ਉਹਦਾ ਕਾਰਨ ਤੁਹਾਨੂੰ ਮੈਂ ਬਹੁਤ ਵਾਰ ਦੱਸ ਚੁੱਕਿਆ ਗਾ, ਠੀਕ ਹੈ, ਅਤੇ ਕੀ ਕਾਰਨ ਰਿਹਾ ਉਹਦਾ। ਅਤੇ ਬਾਕੀ ਦੀ ਪ੍ਰੀਪਰੇਸ਼ਨ ਸ਼ੁਰੂ ਕਰੀ ਚੱਲੋ, ਤਿਆਰੀ ਛੱਡਣੀ ਨਹੀਂ ਹੈਗੀ ਰਾਜੇ। ਜਦੋਂ ਤੁਹਾਡਾ ਪੇਪਰ ਹੋ ਵੀ ਗਿਆ, ਤੋਂ ਬਾਅਦ ਵੀ ਤੁਸੀਂ ਤਿਆਰੀ ਨਹੀਂ ਛੱਡਣੀ, ਕਿਉਂਕਿ ਤੁਹਾਡੇ ਵਾਸਤੇ 5000 ਨਵੀਂ ਭਰਤੀ ਆ ਰਹੀ ਹੈ, ਬਹੁਤ ਵੱਡੀ ਭਰਤੀ ਹੈ, ਇੱਕ ਬੋਨਸ ਵਾਲੀ ਭਰਤੀ ਹੈ ਜਿਹੜੀ ਤੁਹਾਡੀ ਰਿਕਾਰਡ ਦੇ ਵਿੱਚ ਹੈ ਨਹੀਂ ਸੀ ਪਰ ਆ ਰਹੀ ਹੈ, ਠੀਕ ਹੈ ਜੀ। ਬਾਕੀ ਰਾਜੇ ਜੇ ਕਿਸੇ ਬੱਚੇ ਨੇ ਮਤਲਬ ਬੈਚ ਲੈਣਾ ਚਾਹੁੰਦਾ ਗਾ ਪੰਜਾਬ ਪੁਲਿਸ ਦਾ, ਠੀਕ ਹੈ ਜੀ, ਤਾਂ ਤੁਹਾਨੂੰ ਉਹਦੇ 'ਤੇ ਘੱਟੋ ਘੱਟ 80 ਤੋਂ 85% ਆਫ ਚੱਲ ਰਹੀ ਹੈ, ਠੀਕ ਹੈ ਜੀ, ਪੰਜਾਬ ਪੁਲਿਸ ਵਾਲੇ ਬੈਚ 'ਤੇ, ਜਿਹਦੇ ਵਿੱਚ ਸਾਰੇ ਲੈਕਚਰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਮਿਲਣਗੇ, ਸਾਰੀਆਂ ਕਲਾਸਾਂ ਦੇ ਨਾਲ PDF ਹੋਣਗੇ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ, ਸਿਲੇਬਸ ਦੇ ਅਕੋਰਡਿੰਗ ਸਾਰਾ ਡਾਟਾ ਹੋਊਗਾ, ਸਿਰਫ ਲਿਮਟਿਡ ਜਿਹਾ ਡਾਟਾ ਹੀ ਹੋਊਗਾ ਰਾਜੇ। ਇਹ ਨਹੀਂ ਹੈਗਾ ਕਿ ਤੁਹਾਨੂੰ ਮੈਂ ਉਹੀ ਚੀਜ਼ਾਂ ਪਾਈ ਜਾਊਂਗਾ ਕਿ ਆਹ ਵੀ ਪੜ੍ਹ ਲਓ, ਆਹ ਵੀ ਪੜ੍ਹ ਲਓ। ਮੈਨੂੰ ਪਤਾ ਕਿ ਇੱਕ ਮਹੀਨੇ 'ਚ ਤੁਸੀਂ ਉਹ ਚੀਜ਼ਾਂ ਨਹੀਂ ਕਰ ਸਕਦੇ, ਜਿੰਨੀਆਂ ਕੁ ਚੀਜ਼ਾਂ ਦੇਊਂਗਾ ਉਨੀਆਂ ਪੜ੍ਹ ਲਓ, ਤੁਹਾਡੇ ਵਾਸਤੇ ਬੈਨੀਫੀਸ਼ੀਅਲ ਰਹਿਣ ਵਾਲੀਆਂ। ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲੈਣੀ ਹੈ ਦੀਪ ਭੁੱਲਰ ਐਜੂਕੇਸ਼ਨ ਦਾ। ਆਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟ 'ਤੇ ਰਾਜੇ ਬੈਚ ਮੁਹੱਈਆ ਕਰਵਾਇਆ ਜਾ ਰਿਹਾ ਆਲ ਪੰਜਾਬ ਦੇ ਵਿੱਚ। ਕੋਈ ਬੱਚਾ ਕਹਿ ਕੇ ਦਿਖਾਵੇ ਕਿ ਜੀ ਇਹ ਕੰਟੈਂਟ ਸਾਨੂੰ ਇੰਨੇ 'ਚ ਮਿਲ ਰਿਹਾ ਹੈਗਾ, ਠੀਕ ਹੈ ਜੀ, ਉਹ ਵੀ ਕੋਈ ਬੱਚਾ ਰਹਿ ਨਾ ਜਾਵੇ, ਟਾਈਮ ਘੱਟ ਰਹਿ ਗਿਆ, ਰਿਵੀਜ਼ਨ ਜ਼ਿਆਦਾ ਤੋਂ ਜ਼ਿਆਦਾ, ਵੈਲਿਡਿਟੀ ਵੀ ਤੁਹਾਨੂੰ ਬਹੁਤ ਜ਼ਿਆਦਾ ਦਿੱਤੀ ਜਾ ਰਹੀ ਹੈ ਇਹਦੇ 'ਚ, ਠੀਕ ਹੈ ਜੀ। ਤਾਂ ਇਹ ਐਪ ਡਾਊਨਲੋਡ ਕਰ ਲਿਓ ਪਲੇ ਸਟੋਰ ਤੋਂ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨੇ ਐਪ ਡਾਊਨਲੋਡ ਕਰਨਾ ਕਲਾਸ ਪਲੱਸ ਤੇ ORG code fill ਕਰਨਾ XXRM। ਜੇਕਰ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ ਤਾਂ ਜਾਂ ਨੰਬਰ ਤੁਸੀਂ ਕਾਲ ਵੀ ਕਰ ਸਕਦੇ ਹੋ। ਧੰਨਵਾਦ ਮੇਰੇ ਦੋਸਤੋ, ਜਿਉਂਦੇ।